ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਬਾਬੂ ਜਿਹੜਾ ਆਪਣੇ ਕੋਲ ਦਸ ਮਾਡਲ ਸੀ ਟਰੈਕਟਰ farmtrac ਸੱਠ, ਟਰੈਕਟਰ ਦਾ ਸੌਦਾ ਹੋ ਗਿਆ ਵੀਰ ਉਹਨਾਂ ਦੇ ਨਾਲ। ਤੇ ਸੌਦਾ ਹੋਇਆ ਕਾਫੀ ਟਾਈਮ ਬਾਅਦ ਹੈ ਬਾਈ, ਟਾਈਮ ਲੱਗ ਗਿਆ ਯਾਨੀ ਕਿ। ਤੇ ਇਹਦੀ ਆਪਾਂ ਨੇ ਵੀਡੀਓ ਵੀ ਪਾਈ ਸੀ ਇੱਕ ਦੋ ਟਰੈਕਟਰ ਦੀਆਂ, ਦੋ ਤਿੰਨ ਬਣਾ ਕੇ। ਲੋ ਬਾਈ, ਪੰਮਾ ਬਾਈ ਵੀ ਪਹੁੰਚਿਆ ਟਰੈਕਟਰ ਲੈ ਕੇ ਟਰੈਕਟਰ। ਪੰਮੇ ਬਾਈ, ਕਿਆ ਹਾਲ ਆ?
ਬਾ ਵਧੀਆ।
ਟਰੈਕਟਰ ਦਾ ਕੰਮ ਕਰਿਆ ਇਹਦਾ?
ਹਾਂਜੀ।
ਠੀਕ ਆ। ਬੰਪਰ ਵਾਲਾ ਬਾਈ ਜ਼ਿਆਦਾ ਨਹੀਂ ਹੋ ਗਿਆ ਕੋਈ ਬੰਪਰ?
ਬੰਪਰ ਬਾਈ ਜ਼ਿਆਦਾ ਹੈ, ਆਪਣਾ ਆਪਣਾ ਹੁੰਦਾ ਜੀ।
ਇਹ ਆਪਣਾ ਆਪਣਾ ਹੁੰਦਾ? ਅੱਛਾ,
ਇਹ ਮਾਲਪੁਰ ਦਾ ਲੱਗਿਆ ਬੰਪਰ ਇਹ।
ਮਾਲਪੁਰ ਵਾਲਾ। ਤੂੰ ਹੁਣ ਇਹਦੀ ਟਰਾਈ ਮਾਰਨਾ ਇਹਦਾ ਬਾਈ?
ਟਰਾਈ ਮਾਰਨਾ।
ਅੱਛਾ, ਠੀਕ ਆ, ਓਕੇ। ਕਿਆ ਕੰਮ ਕਰਿਆ ਇਹਦਾ?
ਇਹਦਾ ਕਲੱਚ ਦਾ ਕੰਮ ਕਰਿਆ ਵਾ।
ਅੱਛਾ, ਕਲੱਚ ਦਾ ਕਰਿਆ, ਠੀਕ ਆ। ਹੁਣ ਜੋਧ ਗਿਆ ਟਰਾਈ ਮਾਰਨੇ, ਵੀ ਹਟਦਾ ਨਹੀਂ ਬਾਈ, ਦੇਖ ਲੈ ਹੈ। ਉਹ ਉਹਦੇ ਲੈ ਕੇ ਆਊਗਾ, ਤਸੱਲੀ ਕਰਕੇ ਆਊਗਾ ਆਪਣੇ ਹੁਣ।
ਹੂੰ।
ਠੀਕ ਆ। ਪੰਮੇ ਬਾਈ, ਸੱਠ ਵੇਚਤਾ ਆਪਾਂ ਨੇ ਆ ਸੱਠ ਵੇਚਤਾ, ਹਾਂ।
ਵੇਚ। ਚਲੋ ਜੀ, ਇਹ ਤਾਂ ਪਾਲ ਦੀ।
ਪੰਮੇ ਬਾਈ, ਹੌਲੈਂਡ ਹੌਲੈਂਡ ਆ ਹਨਾ। ਆ ਲੈ, ਆ ਦੇ ਬਾਈ, ਕਿਵੇਂ ਆਉਂਦਾ ਸੀਟੀਆਂ ਮਾਰਦਾ। ਆਏ ਹਾਏ, ਖੁਸ਼ ਹੋ ਗਿਆ ਮੁੰਡਾ ਦੇ ਚਲਾ ਕੇ ਬਾਈ, ਖੁਸ਼ ਹੋ ਗਿਆ ਮੁੰਡਾ ਚਲਾ ਕੇ। ਉਹ ਰਹਿਣ ਦੇ ਬਾਈ, ਚਾਰ ਫੁੱਟ ਦਾ ਤਾਂ ਹੋਊਗਾ ਬੰਪਰ, ਚਾਰ ਤਾਂ ਹਾਂ, ਚਾਰ ਫੁੱਟ ਦਾ ਤਾਂ ਆਰਾਮ ਨਾਲ ਹੈ ਬੰਪਰ ਮੇਰੇ ਹਿਸਾਬ ਨਾਲ। ਕਿਆ ਤੂੰ ਰੇਸਾਂ ਮਾਰੀ ਜਾਣਾ ਬਾਈ?
ਹਾਂਜੀ, ਉਹ ਮੈਂ ਤਾਂ ਸੀਟੀ ਸੁਣਦਾ ਤਾ ਜੀ।
ਕਿਆ ਰੇਸਾਂ ਮਾਰੀ ਜਾਣਾ ਮਾਂ ਤੂੰ? ਅੱਛਾ, ਸੀਟੀ ਮਾਰਦਾ, ਠੀਕ ਆ।
ਮਾਰਦਾ ਮਾਰ
ਟਰਬੋ ਆ ਬਾਈ ਇਹ, ਸੁਪਰ ਟਰਬੋ, ਪੁਰਾਣਾ ਮਾਡਲ ਆ ਬਾਈ। ਦੇ ਲਓ ਟਰੈਕਟਰ, ਸਿੰਪਲ ਸਟੀਅਰਿੰਗ ਵਾਲਾ ਟਰੈਕਟਰ ਪੂਰਾ, ਯਾਨੀ ਕਿ ਮੈਂ ਰੱਖਿਆ ਵਾ ਬਣਾ ਕੇ ਸਕੀਨ। ਟਾਇਰ ਨਵੇਂ ਪਾਏ ਵੇ ਬੀਕੇਟੀ ਦੇ ਟਰੈਕਟਰ ਨੂੰ। ਜਦੋਂ ਹੁਣ ਤਾਂ ਮੈਂ ਦੇਖਿਆ ਬਾਈ, ਇਹਦੇ ਵੀ ਬੜੇ ਬੜੇ ਬੰਪਰ ਲਾਉਣ ਲੱਗੇ ਮੁੰਡੇ ਅੱਜ ਕੱਲ੍ਹ, ਹਨਾ?
ਸਾਈਕਲ ਹੋਏ ਹੋਏ ਇੰਨੇ ਦੀ ਕਿਆ ਲੋੜ ਹੈ।
ਦਸ ਦਸ ਫੁੱਟ ਦੇ ਤੇਰੇ ਵਰਗੇ।
ਮੈਂ ਇੰਨਾ ਲੰਮਾ ਭਰਾ ਕਰਾਉਣਾ,
ਚੱਲ ਠੀਕ ਆ, ਓਕੇ ਯਾਰ।
ਮੋੜਨਾ ਵੀ ਕਿਧਰੇ ਨੂੰ ਇਹ
ਠੀਕ ਆ, ਠੀਕ ਆ ਬਾਈ।
ਕੰਮ ਕਿਆ ਕਰਿਆ ਤਾ ਅੱਜ?
ਇੱਕ ਗੱਲ ਹੈ, ਟਰਾਈ ਮਾਰਨ ਨੂੰ ਜਗ੍ਹਾ ਬਹੁਤ ਵਧੀਆ ਜੋਤ ਇਹ।
ਹੂੰ ਹੂੰ ਇਹ ਆਪਣੇ ਪੱਕੇ ਮਿਸਤਰੀ ਆ।
ਸਾਰੇ ਜਿੰਨੇ ਵੀ ਉਧਰ ਵਾਲੇ ਆ, ਟਰਾਈਆਂ ਮਾਰਨ ਉਰੇ ਆਉਂਦੇ ਟਰੈਕਟਰਾਂ ਦੀਆਂ, ਟਰੈਕਟਰਾਂ ਤੇ ਗੱਡੀਆਂ ਵਾਲੇ। ਆਹ ਦੇ ਬਾਈ, ਗਿਆ ਉਹ ਗਿਆ ਟਰੈਕਟਰ ਥੋਂ ਦੇ ਕੋਲ ਹੀ ਹੋ ਗਿਆ ਜੋਤ। ਲੋ ਬਾਈ, ਤੁਹਾਨੂੰ ਆਪਾਂ ਮਿਲਾਉਂਦੇ ਆ ਵੀਰਾਂ ਨਾਲ ਜਿਨ੍ਹਾਂ ਨੇ ਟਰੈਕਟਰ ਲਿਆ। ਸਭ ਤੋਂ ਪਹਿਲਾਂ ਮਿਲਾਉਂਦੇ ਆ ਮਾਮਾ ਜੀ ਨੂੰ। ਮਾਮਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ? ਸੱਠ ਦੇ ਤਾ ਬਾਈ ਇਹਨਾਂ ਨੂੰ ਅੱਜ ਹੈ?
ਸੱਠ ਦੇ ਦਿੱਤਾ, ਪਰ ਉਹ ਕੰਮ ਪਹਿਲਾਂ ਵਾਲਾ ਜਿਹੜਾ ਉਹ ਹਟਦਾ ਨਹੀਂ ਹੈ ਪਿੱਛੇ।
ਠੀਕ ਹੈ ਜੀ। ਹਾਂ,
ਕਸਾਈ ਬਾਈ ਉਹਨਾਂ ਨੇ ਬਹੁਤ ਕਰੀ, ਢਾਈ ਘੰਟੇ ਹੋ ਗਏ ਸੌਦਾ ਹੁੰਦੇ ਨੂੰ।
ਅੱਛਾ ਜੀ, ਚੱਲ ਕੋ ਠੀਕ ਹੈ।
ਪਿਆਰ ਪਿਆਰ ਚ ਨਾ ਕਸਾਈ ਕਰੀ ਗਏ।
ਅੱਛਾ ਜੀ,
ਨਾਲੇ ਬਾਈ ਹੱਥ ਫੇਰ ਦੇਖ ਰਹੇ ਮੇਰੇ ਕੋਲ, ਲੱਖ ਦੇ ਸੌਦਾ ਦੇ ਦੇ ਯਾਰ ਬਾਈ, ਐਂ ਨਾ ਕਰ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਚਲ ਕੋਈ ਨਹੀਂ, ਹੁੰਦਾ ਹੀ ਹੈ।
ਹਾਂਜੀ,
ਆਪਾਂ ਨੂੰ ਹੁੰਦਾ ਵੀ ਮਹਿੰਗਾ ਵਿਕ ਜਾਵੇ, ਬਾਈ ਹੁੰਦਾ ਸਸਤਾ ਮਿਲ ਜਾਵੇ।
ਬਿਲਕੁਲ, ਆਪਾਂ ਨੂੰ ਆਪਣਾ ਲਾਲ।
ਅਸੀਂ ਲੈਣ ਜਾਂਦੇ, ਅਸੀਂ ਵੀ ਕਹਿੰਦੇ ਵੀ ਘੱਟ ਕਰ ਲਓ ਬਾਈ ਬਣ ਕੇ।
ਹਾਂਜੀ ਹਾਂਜੀ, ਉਹੀ ਗੱਲ ਹੈ ਜੀ।
ਚਲੋ ਜਿਹੜੀ ਕੁੱਲ ਮਿਲਾ ਕੇ ਬਾਈ ਉਹਨੀ ਬੰਦੇ ਸਾਰੀ ਘੈਂਟ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ, ਬਸ ਉੱਥੇ ਸੌਦਾ ਹੋਇਆ, ਕੋਈ ਗੱਲ ਨਹੀਂ। ਟਰੈਕਟਰ ਵੀ ਵਧੀਆ,
ਬਾਈ ਸਾਡੇ ਨਾਲ ਤੇ ਵੀ ਘੈਂਟ ਹੈ।
ਹਾਂ, ਟਰੈਕਟਰ। ਅੱਛਾ ਜੀ,
ਪਟਿਆਲੇ ਦਾ ਨੰਬਰ ਹੈ, ਲੋਕਲ ਮੋਹਾਲੀ ਚ ਨਾ ਹੋਇਆ ਵਾ।
ਓਕੇ ਜੀ, ਠੀਕ ਹੈ, ਠੀਕ ਹੈ,
ਹਾਂ ਹਾਂ, ਕੋਈ ਦਿੱਕਤ ਵਾਲੀ ਗੱਲ ਹਾਂ।
ਵਧੀਆ ਬੰਦੇ ਆ, ਸਾਊ ਬੰਦੇ ਆ, ਕੰਪਨੀ ਵਾਲੇ।
ਠੀਕ ਹੈ। ਨਾ ਨਾ, ਠੀਕ ਹੈ ਜੀ। ਕਿਹੜਾ ਪਿੰਡ ਆ ਬਾਈ ਇਹਨਾਂ ਦਾ ਜੀ?
ਬੜਾ ਪਿੰਡ ਹੈ ਜੀ ਆ।
ਬੜਾ ਪਿੰਡ, ਭਰਤਗੜ੍ਹ ਦੇ ਨਾਲ ਹੀ।
ਇਹ ਮਾਲਕ ਹੈ ਜੀ
ਠੀਕ ਆ ਜੀ, ਇਹਨਾਂ ਨੇ ਲਿਆ। ਠੀਕ ਆ ਜੀ।
ਅਸੀਂ ਸਾਡੇ ਯਾਰ ਮਿੱਤਰ।
ਇਹਨਾਂ ਤਿੰਨਾਂ ਭਾਈਆਂ ਨੇ ਲੈਤੇ, ਅਸੀਂ ਯਾਰ ਦੋਸਤ।
ਜਦ ਆਏ ਮਾਮਾ ਜੀ, ਜਦ ਇੰਨੇ ਬੰਦੇ ਹੁੰਨੇ ਫਿਰ ਤਾਂ ਸੌਦੇ ਦੀ ਪੱਕੀ ਉਮੀਦ ਹੋ ਜਾਂਦੀ ਆ, ਹਨਾ ਜੀ?
ਹਾਂ ਹਾਂ, ਨਹੀਂ ਉਹ ਉਹ ਦੋਨੇ ਪਾਸਿਆਂ ਨੂੰ ਪਹਿਲਾਂ ਹੋ ਜਾਂਦਾ, ਵਿੱਚ ਕਦਾ ਬੰਦਾ ਭਾਨੀ ਵਾਲਾ ਵੀ ਹੋ ਜਾਂਦਾ।
ਅੱਛਾ, ਜ਼ਿਆਦਾ ਬੰਦਿਆਂ 'ਚ
ਹਾਂ ਹਾਂ, ਜ਼ਿਆਦਾ
ਸਾਡੇ ਅ- ਅ- ਅਸੀਂ ਬੰਦੇ ਆ ਰੱਖਦੇ
ਸਾਡੇ
ਨਹੀਂ
ਨਹੀਂ
ਭਾਨੀ ਵਾਲਾ ਕੋਈ ਨਹੀਂ ਹੈ।
ਬਾਈ ਨਹੀਂ, ਬੰਦੇ ਘੈਂਟ ਨੇ ਸਾਰੇ ਇਹਨੇ।
ਬੰਦੇ ਭਾਨੀ ਵਾਲੇ ਲਿਆਂਦੇ ਨਹੀਂ ਅਸੀਂ।
ਨਹੀਂ, ਬਾਈ ਨਾਲ ਨੇ ਸਾਰਿਆਂ ਨੇ ਉਹ ਕਰਿਆ
ਭਾਨੀ ਵਾਲੇ ਨਾਲ ਸਾਡੀ
ਸੌਦਾ
ਭਾਨੀ ਵਾਲੇ ਅਸੀਂ ਲਿਆਂਦੇ ਵੀ ਨਹੀਂ ਆ।
ਹੱਥ ਨਹੀਂ ਮਿਲਦੀ।
ਕਈ।
ਸੌਦਾ ਹੋਣਾ ਨਾ ਹੋਣਾ ਅੱਡ ਗੱਲ ਹੈ, ਜਿਹੜਾ ਪਿਆਰ ਨਾਲ ਸੌਦਾ ਕਰਨਾ, ਬੈਠ ਕੇ ਆਪਾਂ ਗੱਲ ਕਰ ਲਈ, ਉਹ ਅੱਡ ਗੱਲ ਹੈ।
ਹਾਂਜੀ,
ਜਿਹੜੇ ਬਾਈ ਉਹਨੂੰ ਘੈਂਟ
ਕਈ ਵਾਰ ਆਪਾਂ ਦੇਖਿਆ ਜ਼ਿਆਦਾ ਬੰਦਿਆਂ 'ਚ ਇੱਕ ਦੋ ਬੰਦੇ ਕਹਿ ਦਿੰਦੇ ਬਾਈ ਰਹਿਣ ਦੋ, ਜਾਣੀ ਕਿ ਹਾਂ
ਭੱਜ ਨੱਠ ਵਾਲੇ
ਉਹੀ ਗੱਲ
ਜ਼ਿਆਦਾ ਬੰਦਿਆਂ 'ਚ ਕਈ ਵਾਰ ਸੌਦਾ ਖਰਾਬ ਵੀ ਕਈ ਵਾਰ ਬਣ ਵੀ ਜਾਂਦਾ, ਕਈ ਵਾਰ ਬਣ ਵੀ ਜਾਂਦਾ, ਖਰਾਬ ਹੋਣ ਦੇ ਹੁੰਦੇ।
ਖਰਾਬ ਹੀ ਹੋ ਜਾਂਦਾ। ਹਾਂ ਹਾਂ, ਉਹ ਜਿਹੜੇ ਜ਼ਿਆਦਾ ਚਾਂਸ ਖਰਾਬ ਹੋਣੇ ਦੇ ਹੁੰਦੇ ਆ।
ਹਾਂ ਜੀ ਹਾਂ, ਠੀਕ ਹੈ ਜੀ, ਚਲੋ
ਅਸੀਂ ਬੰਦੇ ਨਹੀਂ
ਸਭ ਦੇ ਬੰਦੇ
ਬਣ ਗਿਆ।
ਰੱਖਦੇ ਇਹਨਾਂ ਦੇ।
ਡੇਢ ਸਾਲ ਤੋਂ ਘੁੰਮ ਰਹੇ ਤੇ ਬਾਈ ਹੁਣੀ, ਟਰੈਕਟਰ
ਸਾਰੇ ਇਮਾਨਦਾਰ ਆ ਵੀਰੋ ਨਹੀਂ
ਠੀਕ ਹੈ ਜੀ, ਠੀਕ ਹੈ ਜੀ।
ਲੈਂਦੇ ਟਰੈਕਟਰ ਲੈਂਦੇ।
ਬਾਈ ਨਹੀਂ, ਬੰਦੇ ਸਾਰੇ ਇਮਾਨਦਾਰ ਨੇ। ਇੱਕ ਤਾਂ ਵਿੱਚ ਉਂਗਲੀ ਹਿਲਾਉਂਦਾ ਆ ਕੇ ਐ ਐ ਮਾਰਦਾ ਪੰਜ ਉਂਗਲੀਆਂ, ਉਹ ਪੰਜ ਪਿੱਛੇ ਅਸੀਂ ਪੰਦਰਾਂ ਹਜ਼ਾਰ ਕਿਹੜੇ ਹੋ ਜਾਂਦੇ, ਫਿਰ ਟਰੈਕਟਰ ਸੌਦਾ ਹੀ ਨਹੀਂ ਹੁੰਦਾ,
ਹਾਂ ਹਾਂ,
ਨਹੀਂ ਨਹੀਂ ਨਹੀਂ, ਅਸੀਂ
ਹੁੰਦਾ ਨਹੀਂ, ਹੁੰਦਾ ਨਹੀਂ, ਸਹੀ।
ਉਹ ਰਹਿ ਜਾਂਦਾ।
ਇਹਨਾਂ ਇਹਨਾਂ ਪਰ ਗ- ਇਹਨਾਂ ਪਰ ਗੱਲ ਸਿੱਟੀ ਵੀ ਦੀ ਵੀ ਜੋ ਇਹਨਾਂ ਨਾਲ ਕਰ ਦੇਣਾ ਸੀ,
ਹਾਂ ਜੀ, ਠੀਕ ਹੈ ਜੀ,
ਹੂੰ
ਇੱਕ ਹੀ ਕਰ ਦੇਣਾ, ਇਹ ਇਕਵੰਜਾ ਕਰ ਦੇਣਾ।
ਠੀਕ ਹੈ ਜੀ,
ਹਾਂ ਨਾ ਠੀਕ ਹੈ।
ਹਾਂ, ਇਹਨਾਂ ਨਾਲ ਕੀਤਾ ਜੋ ਉਹਦੇ ਹਿਸਾਬ ਨਾਲ ਹੈ ਜੀ।
ਠੀਕ ਹੈ ਬਾਈ। ਹਾਂ ਨਾ ਠੀਕ ਹੈ ਬਾਈ,
ਕਿਸੇ ਵੀਰ ਨੇ ਵੀ ਵਿੱਚ ਤੈਂ ਨਹੀਂ ਕਿਹਾ ਵੀ ਸਾਨੂੰ ਸੌ ਰੁਪਇਆ ਦੇ ਦੇ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂ ਨਹੀਂ, ਆਮ ਜੀ ਗੱਲ ਹੁੰਦੀ ਹੈ ਇਹ, ਅਗਲਾ ਰਿਸ਼ਤੇਦਾਰ ਨੂੰ ਵੀ ਨਹੀਂ ਬਖਸ਼ਦਾ।
ਨਹੀਂ ਬਖਸ਼ਦਾ ਜੀ ਮੈਂ, ਸਹੀ ਗੱਲ, ਬਿਲਕੁਲ।
ਉਹਨੇ ਆ ਕੇ ਸਾਨੂੰ ਪਤਾ ਲੱਗਦਾ, ਅਗਲਾ ਚਿੱਠੀਆਂ ਪਾਉਂਦਾ ਹੁੰਦਾ, ਬਾਅਦ ਚ ਕਹਿੰਦਾ ਵੀ ਐਂ ਕਰ ਲਈ ਬਾਈ, ਆ ਪੰਜ ਉਂਗਲੇ ਮਾਰਦਾ, ਉਹਦਾ ਮਤਲਬ ਪੰਜ ਹਜ਼ਾਰ ਹੋ ਜਾਂਦਾ।
ਹਾਂ ਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਉਹੀ ਗੱਲ ਆ ਜੀ।
ਉਹ ਵੀ ਟਰੈਕਟਰ ਪਰੇ ਪੈਣਾ ਹੁਣ। ਨਹੀਂ ਬਾਈ ਉਹਨਾਂ ਦਾ ਕੋਈ ਫਰਕ ਨਹੀਂ ਹੈ, ਘੈਂਟ ਆ ਬੰਦੇ ਸਾਰੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਤੋੜਨਾ ਟਰੈਕਟਰ ਹੁਣ ਆਪਾਂ ਨੂੰ ਕੀ ਕਰਨਾ।
ਹਾਂ ਨਾ ਠੀਕ ਹੈ ਜੀ। ਚਲੋ ਵੀਰੇ, ਮੁਬਾਰਕਾਂ ਸਾਰੇ ਵੀਰਾਂ ਨੂੰ ਜੀ।
ਧੰਨਵਾਦ ਜੀ ਤੁਹਾਡਾ, ਵਧੀਆ।
ਠੀਕ ਹੈ ਜੀ, ਠੀਕ ਆ। ਬਾਕੀ ਬਾਈ ਟਰੈਕਟਰ ਦਾ ਆਪਾਂ ਨੇ ਦੋ ਤਿੰਨ ਵਾਰ ਤੁਹਾਨੂੰ ਆਲਰੇਡੀ ਦਿਖਾਇਆ ਬਾਈ ਤਾਂ ਜੀ। ਦਸ ਮਾਡਲ ਤਾਂ ਜੀ, ਟਾਇਰ ਟੂਰ ਵਧੀਆ ਸੀ, ਪਿਛਲੇ ਟਾਇਰ ਤਾਂ ਸਮਝ ਲਓ ਨਵਿਆਂ ਵਰਗੇ ਹੀ ਆ, ਪਚਾਨਵੇਂ ਪੈਸੇ ਟਾਇਰ, ਮੁੱਢਲੇ ਟਾਇਰ ਸੱਤਰ ਪੈਸੇ ਸੀ। ਰੰਗ ਸਾਰੇ ਨਾਲ ਦਾ ਓਰੀਜਨਲ। ਬਾਈ ਉਹਨਾਂ ਨੂੰ ਗਾਰੰਟੀ ਦਿੱਤੀ ਆ ਵੀ ਜੇ ਕੋਈ ਕੱਲ੍ਹ ਨੂੰ ਵੀ ਦਿੱਕਤ ਹੋਈ ਟਰੈਕਟਰ 'ਚ, ਕਮੀ ਪੇਸ਼ੀ ਹੋਈ, ਤਾਂ ਵੀ ਆਪਾਂ ਬੈਠੇ ਆਏ ਨਹੀਂ ਹੈਗਾ ਵੀ ਅੱਜ ਤੁਹਾਨੂੰ ਦੇ ਕੇ ਕਹਿ ਤਾ ਵੀ ਹਾਂ ਬਾਈ ਸਾਡੀ ਜ਼ਿੰਮੇਵਾਰੀ ਖਤਮ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬਾਕੀ ਬਾਈ ਮਾੜਾ ਮੋਟਾ ਜੋ ਵੀ ਜੋ ਚੀਜ਼ ਇੱਕ ਦੋ ਖੁੱਲੀ ਹੋਈ ਹੈ ਕਲੱਚ ਉਹਦਾ ਦਿਖਦਾ ਹੀ ਆ ਬਾਈ, ਠੀਕ ਹੈ ਜੀ। ਤੇ ਬਾਕੀ ਰੰਗ ਪੇਂਟ ਦੀ ਗਾਰੰਟੀ ਦਿੱਤੀ ਹੈ, ਜੇ ਕਿਤੋਂ ਟੱਚਿੰਗ ਹੋਊਗੀ ਬਾਈ ਮਾੜਾ ਜੀ ਕਿਤੇ ਹੋਊਗੀ, ਜਿਹੜਾ ਵੀ ਆਪਾਂ ਕੋਈ ਟਰੈਕਟਰ ਦਿੰਨੇ ਆ ਬਾਈ ਇਦਾਂ ਦਾ, ਉਹ ਆਪਾਂ ਪਹਿਲਾਂ ਦੱਸ ਦਈਦਾ ਵੀਡੀਓ ਦੇ ਵਿੱਚ ਵੀ ਬਾਈ ਹੋਇਆ ਵਾ। ਬਾਕੀ ਰਿਮਾਂ ਰੂਮਾਂ ਦਾ ਰੰਗ ਦੇਖ ਲਓ ਬਾਈ, ਟਾਇਰ ਵੀ ਐਮ ਆਰ ਐਫ ਸ਼ਕਤੀ ਪਲੱਸ ਦੇ ਵਧੀਆ ਪਏ ਵੇ ਸੀ ਟਰੈਕਟਰ ਨੂੰ। ਨੰਬਰ ਪੀ ਬੀ ਗਿਆਰਾਂ ਬਾਈ, ਨਾਮ ਹੋਇਆ ਉਹਦਾ ਮੋਹਾਲੀ 'ਚ ਇਹ, ਠੀਕ ਆ ਜੀ। ਤੇ ਤੇ ਲੋ ਵੀਰੇ ਉਹ ਪਹੁੰਚ ਗਏ ਘਰੇ ਆਪਾਂ ਜੀ, ਵੀਰ ਨੇ ਲੈ ਗਏ ਸੀ ਟਰੈਕਟਰ। ਮੈਂ ਥੋੜਾ ਜਿਹਾ ਕਾਹਲੀ ਸੀ, ਆਉਣਾ ਸੀ ਘਰ ਨੂੰ ਆਉਣਾ ਸੀ, ਬਾਈ ਨੂੰ ਥੋੜਾ ਜਿਹਾ ਲੱਗਿਆ ਟਾਈਮ ਜਾਣ ਤੇ, ਠੀਕ ਹੈ ਜੀ। ਨਾ ਆਪਾਂ ਤੁਹਾਨੂੰ ਉਹ ਵੀ ਵੀਡੀਓ ਵਿੱਚ ਦਿਖਾਉਣੀ ਸੀ। ਤੇ ਘਰੇ ਆ ਕੇ ਬਾਈ ਜਦ ਆਉਂਦੇ ਆ, ਕਈ ਵਾਰ ਇਹ ਰੋਂਦੀ ਹੁੰਦੀ ਆ ਬੇਟੀ, ਫਿਰ ਇਹਨੂੰ ਗੱਡੀ ਵਿੱਚ ਬਿਠਾ ਕੇ ਚੁੱਪ ਕਰਾਉਣਾ ਪੈਂਦਾ। ਆ ਦੇਖੋ ਹੁਣ ਗੱਡੀ 'ਚ ਲਿਆ ਕੇ ਬਿਠਾਈ ਆ, ਹੁਣ ਹੁਣ ਚੁੱਪ ਕਰ ਗਈ, ਠੀਕ ਹੈ ਜੀ। ਹਾਂ ਜੱਛੂ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲੋ ਜੀ, ਸਤਿ ਸ਼੍ਰੀ ਅਕਾਲ ਬੁਲਾਤੀ। ਤੇ ਇੱਕ ਬਾਈ ਕੱਲ ਮੈਨੂੰ ਕਿਸੇ ਵੀਰ ਦਾ ਫੋਨ ਆਇਆ ਸੀਗਾ ਜੀ, ਸੋ ਹੁਣ ਮੈਨੂੰ ਵੀਰ ਦਾ ਨੰਬਰ ਮੇਰੇ ਕੋਲੋਂ ਨਿਕਲ ਗਿਆ ਬਾਈ, ਸੌਰੀ। ਉਹ ਵੀਰ ਨੂੰ ਮੈਂ ਮੇਰੇ ਹਿਸਾਬ ਨਾਲ ਕੱਲ੍ਹ ਦਾ ਟਾਈਮ ਦਿੱਤਾ ਸੀਗਾ ਟਰੈਕਟਰ ਦੇਖਣ ਵਾਸਤੇ, ਇਹ ਜਿਹੜਾ ਅੱਜ ਆਪਣਾ ਵਿਕਿਆ ਫਾਰਮ ਟਰੈਕ। ਤੇ ਵੀਰ ਦਾ ਮੇਰੀ ਮੇਰੇ ਹਿਸਾਬ ਨਾਲ ਲੁਧਿਆਣੇ ਦੇ ਨੇੜੇ ਤੇੜੇ ਪਿੰਡ ਸੀ ਵੀਰ ਦਾ ਕੋਈ। ਤੇ ਮੇਰਾ ਵੀਰ, ਜੇ ਮੇਰਾ ਵੀਰ ਵੀਡੀਓ ਦੇਖਦਾ ਏ ਤਾਂ ਵੀਰ ਬਣ ਕੇ ਉਹ ਕਰ ਲਿਓ। ਮੈਂ ਬਾਈ ਨੂੰ ਕਿਹਾ ਸੀ ਵੀ ਤੁਸੀਂ ਕੱਲ੍ਹ ਨੂੰ ਆ ਜਾਇਓ ਸਵੇਰੇ, ਹੈ ਨਾ ਜੀ। ਤੇ ਬਾਈ ਨੂੰ ਮੇਰਾ ਟਾਈਮ ਹੀ ਦੱਸਿਆ, ਬਾਈ ਕਹਿੰਦਾ ਮੈਂ ਤੁਹਾਡੇ ਕੋਲ ਦਸ ਗਿਆਰਾਂ ਵਜੇ ਤੱਕ ਪਹੁੰਚੂਗਾ ਜੀ, ਠੀਕ ਹੈ। ਤੇ ਉਹਦੇ ਬਾਅਦ ਚ ਬਾਈ ਮੇਰੇ ਤੋਂ ਬਾਈ ਦਾ ਨੰਬਰ ਧਿਆਨ 'ਚ ਰਿਹਾ, ਕਾਲਾਂ ਮੈਨੂੰ ਕਈ ਵਾਰੀ, ਹੁਣ ਮੇਰਾ ਨੰਬਰ ਵੀ ਦਿਮਾਗ ਨਹੀਂ ਤਾਂ ਬਾਈ ਨੂੰ ਮੈਂ ਕਾਲ ਕਰਕੇ ਦੱਸ ਦੇਣਾ ਸੀਗਾ ਜੀ। ਤੇ ਵੀਰ ਨੂੰ ਬੇਨਤੀ ਕਰਦਾ ਵੀ ਜੇ ਵੀਡੀਓ ਉਹਨੇ ਦੇਖੀ ਆ ਤਾਂ ਵੀਰ ਗੌਰ ਕਰ ਲਵੇ ਵੀ ਉਹਦਾ ਟਰੈਕਟਰ ਦਾ ਸੌਦਾ ਹੋ ਗਿਆ। ਜੇ ਕੋਈ ਹੋਰ ਆਪਣੇ ਕੋਲ ਆਇਆ ਉੱਚਾ ਮਾਡਲ ਫਾਰਮ ਟਰੈਕ ਤਾਂ ਮੈਂ ਵੀਰ ਨੂੰ ਸਪੈਸ਼ਲੀ ਕਾਲ ਕਰਕੇ ਦੱਸ ਦੂੰਗਾ ਜੀ, ਠੀਕ ਹੈ ਜੀ। ਤੇ ਕਈ ਵਾਰ ਬਾਈ ਬਹੁਤ ਵਾਰ ਮੇਰੇ ਨਾਲ ਇਦਾਂ ਹੋਇਆ ਬਾਈ, ਕਈ ਵਾਰ ਟਰੈਕਟਰ ਹੁੰਦਾ ਨਹੀਂ ਜਾਂ ਟਰੈਕਟਰ ਵਿਕ ਲੈਂਦਾ, ਕਈ ਵਾਰ ਵੀਰ ਆ ਜਾਂਦੇ ਆ ਐਸੇ ਭੁਲੇਖੇ ਵੀ ਟਰੈਕਟਰ ਖੜਾ ਹੋਊਗਾ ਸ਼ਾਇਦ ਉਹਨਾਂ ਕੋਲ। ਤਾਂ ਬਾਈ ਬੇਨਤੀ ਵੀ ਕਰਦਾ ਸਭ ਨੂੰ, ਕਿਸੇ ਵੀਰ ਨੇ ਵੀ ਦੂਰ ਤੇ ਆਉਣਾ ਹੈ, ਸਮਝ ਲਓ ਕੋਈ ਵੀ ਟਰੈਕਟਰ ਦੇਖਣਾ, ਤਾਂ ਮੇਰਾ ਵੀਰ ਬਾਈ ਕਾਲ ਕਰਕੇ ਆਇਆ ਕਰੋ। ਜੇ ਬਾਈ ਚਾਂਸ ਅਦਰਵਾਈਜ਼ ਮੈਂ ਕਾਲ ਕਈ ਵਾਰ ਨਹੀਂ ਅਟੈਂਡ ਹੁੰਦੀ ਤਾਂ ਮੇਰਾ ਵੀਰ WhatsApp ਤੇ ਮੈਸੇਜ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਜੋਤ ਦਾ ਜੋਤ ਦਾ ਨੰਬਰ ਹੁੰਦਾ ਤੁਹਾਡੇ ਕੋਲ, ਜੋਤ ਦਾ ਨੰਬਰ ਵੀ ਕਈ ਵੀਡੀਓ 'ਚ ਪਾਇਆ ਹੋਇਆ ਥੱਲੇ, ਤੇ ਮੈਂ ਫੇਰ ਥੱਲੇ ਮੈਂਸ਼ਨ ਕਰ ਦੂੰਗਾ ਇੱਕ ਦੋ ਵੀਡੀਓ 'ਚ। ਜੋਤ ਬਾਈ ਨੂੰ ਕੰਟੈਕਟ ਕਰਿਆ ਕਰੋ ਅਗਰ ਅਦਰਵਾਈਜ਼ ਨਹੀਂ ਚੱਕ ਹੁੰਦਾ ਫੋਨ, ਠੀਕ ਹੈ ਜੀ। ਤੇ ਮੇਨ ਆਪਣਾ ਇਹ ਦੱਸਣਾ ਤਾਂ ਜੇ ਵੀਰ ਆਪਣੀ ਗੱਲ ਸੁਣਦਾ ਤਾਂ ਵੀਰ ਬਣ ਕੇ ਵੀ ਧਿਆਨ ਨਾਲ ਦੇਖ ਲਓ, ਮੈਨੂੰ ਦਿਮਾਗ 'ਚ ਯਾਰ ਕਈ ਵਾਰ ਬੰਦਾ ਬਾਈ ਮੇਰੇ ਨਾਲ ਬਹੁਤ ਵਾਰ ਇਦਾਂ ਹੋ ਲਿਆ ਜੀ, ਤਾਂ ਮੈਂ ਆਹ ਦੱਸ ਰਿਹਾ। ਕਈ ਵਾਰ ਟਰੈਕਟਰ ਹੁੰਦਾ ਨਹੀਂ, ਟਰੈਕਟਰ ਵਿਕ ਲਿਆ ਹੁੰਦਾ, ਵੀਰ ਨਹੀਂ ਆ ਜਾਂਦੇ, ਫਿਰ ਬਾਈ ਆਪਾਂ ਨੂੰ ਉਹਨਾਂ ਦਾ ਮਾੜਾ ਲੱਗਦਾ ਲੱਗਦਾ, ਉਹਦੇ ਨਾਲੋਂ ਦੁੱਖ ਸਾਨੂੰ ਵੱਧ ਲੱਗਦਾ, ਠੀਕ ਹੈ ਜੀ। ਆਪਾਂ ਸੌ ਡੇਢ ਸੌ ਕਿਲੋਮੀਟਰ ਚੱਲ ਕੇ ਆ ਜਾਈਏ, ਗਾਹਾਂ ਆਪਾਂ ਨੂੰ ਚੀਜ਼ ਨਾ ਮਿਲੇ, ਫਿਰ ਉਹਦਾ ਤਾਂ ਜਿਹਦੇ ਨਾਲ ਬੀਤਦੀ ਆ ਉਹੀ ਸਮਝ ਸਕਦਾ ਜੀ, ਠੀਕ ਹੈ ਜੀ। ਬਾਕੀ ਬਾਈ ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ ਜੀ। ਤੇ ਜੇ ਹੋਰ ਕਿਸੇ ਵੀ ਮੇਰੇ ਵੀਰ ਜਾਂ ਭਰਾ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਵੀਰੇ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਤੁਹਾਨੂੰ ਪਤਾ ਵੀ ਟਰੈਕਟਰ ਆਪਣਾ ਰੇਟ ਵੀ ਠੀਕ ਹੁੰਦਾ ਬਾਈ, ਟਰੈਕਟਰ ਵੀ ਵਧੀਆ ਲਿਆਈਦਾ ਤੁਹਾਡੇ ਵਾਸਤੇ ਆਪਾਂ। ਤੇ ਟਰੈਕਟਰ ਦੀ ਆਪਾਂ ਕੋਈ ਵੀ ਟਰੈਕਟਰ ਆ, ਚਾਹੇ ਚਲੋ ਨਵੇਂ ਦਾ ਗਾਰੰਟੀ ਹੁੰਦੀ ਹੁੰਦੀ ਆ, ਪੁਰਾਣੇ ਦੀ ਵੀ ਆਪਾਂ ਜ਼ਿਮੀਂਦਾਰ ਨੂੰ ਬਾਈ ਗਾਰੰਟੀ ਦਿੰਦੇ ਆ ਟਰੈਕਟਰ ਦੀ। ਜੇ ਥੋੜ੍ਹੇ ਦਿਨ 'ਚ ਦਸ ਵੀਹ ਪੰਦਰਾਂ ਦਿਨ 'ਚ ਕੋਈ ਤੁਹਾਨੂੰ ਨੁਕਸ ਲੱਗਦਾ, ਕਮੀ ਪੇਸ਼ੀ ਲੱਗਦੀ ਆ, ਤਾਂ ਆਪਾਂ ਬੈਠੇ ਆ ਬਾਈ, ਠੀਕ ਹੈ ਜੀ। ਆਪਾਂ ਹਰੇਕ ਵੀਡੀਓ 'ਚ ਕਹਿੰਦੇ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਤੁਹਾਨੂੰ ਟਰੈਕਟਰ ਦੇ ਤਾਂ ਆਪਣੀ ਜ਼ਿੰਮੇਵਾਰੀ ਖਤਮ ਹੈ ਜੀ, ਉਹ ਗੱਲ ਨਹੀਂ। ਕੱਲ੍ਹ ਨੂੰ ਵੀ ਕੋਈ ਵੀ ਦਿੱਕਤ ਆਉਂਦੀ ਹੈ ਜੀ ਕਾਗਜ਼ ਪੱਤਰਾਂ ਦਾ ਜਾਂ ਹੋਰ ਕੋਈ ਵੀ ਨੁਕਸ ਆਉਂਦਾ ਤਾਂ ਆਪਣੀ ਪੂਰੀ ਜ਼ਿੰਮੇਵਾਰੀ ਬਣਦੀ ਹੈ। ਤੇ ਬਾਕੀ ਬਾਈ ਜੇ ਕਿਸੇ ਇੱਕ ਵੀਰ ਕੋਲ ਟਰੈਕਟਰ ਵੇਚਣ ਵਾਲਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਮੇਰਾ ਵੀਰ। ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ ਤੇ ਫੋਟੋਆਂ ਮੇਰਾ ਵੀਰਾਂ ਨੂੰ ਬੇਨਤੀ ਹੈ ਜੀ, ਫੋਟੋਆਂ ਬਾਈ ਅੱਗੇ ਪਿੱਛੇ ਤੋਂ, ਕਈ ਵੀਰ ਬਾਈ ਮੁਰਲੇ ਤੋਂ ਹੀ ਫਰੰਟ ਤੋਂ ਹੀ ਫੋਟੋਆਂ ਖਿੱਚ ਕੇ ਪਾ ਦਿੰਦੇ ਆ। ਮੇਰਾ ਵੀਰ ਟੋਟਲੀ ਘੱਟ ਤੋਂ ਘੱਟ ਵੀ ਟਰੈਕਟਰ ਦੀਆਂ ਛੇ ਸੱਤ ਫੋਟੋਆਂ ਖਿੱਚ ਕੇ ਪਾਇਆ ਕਰੋ ਬਾਈ, ਅੱਗੇ ਤੋਂ ਪਿੱਛੇ ਤੋਂ ਬੈਕ ਸਾਈਡ ਟਾਇਰਾਂ ਦੀ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਫਿਰ ਉਹ ਹਿਸਾਬ ਨਾਲ ਬਾਈ ਪ੍ਰੋਪਰ ਪਤਾ ਲੱਗ ਜਾਂਦਾ ਟਰੈਕਟਰ ਦੀ ਕਿੱਦਾਂ ਦੀ ਕੰਡੀਸ਼ਨ ਹੈ, ਠੀਕ ਹੈ ਜੀ। ਬਾਕੀ ਬਾਕੀ ਨਾਲ ਵੀਰੇ ਰੇਟ ਜ਼ਰੂਰ ਦੱਸ ਦਿਆ ਕਰੋ ਵੀ ਇੰਨੇ ਦਾ ਰੇਟ ਹੈ, ਇੰਨੇ ਦਾ ਅਸੀਂ ਵੇਚਣਾ ਜੀ, ਠੀਕ ਆ। ਬਾਕੀ ਤਾਂ ਚਲੋ ਆਪਾਂ ਦੇਖ ਕੇ ਗੱਲਬਾਤ ਕਰਦੇ ਆਂ, ਪਰ ਫਿਰ ਵੀ ਦੇਖਣ ਆਉਣ ਦਾ ਵੀ ਤਾਂ ਹੀ ਮਨ ਕਰਦਾ ਜੇ ਆਪਾਂ ਨੂੰ ਚੀਜ਼ ਬਾਈ ਦੇਖਣ ਨੂੰ ਸੋਹਣੀ ਲੱਗੇ। ਹੁਣ ਜੇ ਆਪਾਂ ਕਿਤੇ ਦੂਰ ਚਲੇ ਜਾਈਏ, ਫੋਟੋਆਂ ਦੇ ਕੁਝ ਹੋਰ ਹੋਵੇ ਬਾਈ, ਕੋਲ ਤੇ ਹੋਰ, ਤਾਂ ਵੀ ਤੁਹਾਨੂੰ ਪਤਾ ਔਖਾ ਹੋ ਜਾਂਦਾ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ ਬਾਈ, ਤੇ ਆਪਣੇ YouTube channel ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।